ਅੰਦਰ ਵੜਦੇ ਨੇ ਤੇ ਇਸ ਐਨ ਆਰ I ਦੇ ਉੱਤੇ ਗੋਲੀਆਂ ਚਲਾ ਦਿੰਦੇ ਨੇ। ਨਿੱਕੇ ਨਿੱਕੇ ਬੱਚੇ ਹੱਥ ਜੋੜ ਕੇ ਕਹਿੰਦੇ ਨੇ, ਮਹਿਲਾਵਾਂ ਜਿਹੜੀਆਂ ਨੇ ਘਰ ਦੇ ਅੰਦਰ ਹੱਥ ਜੋੜ ਕੇ ਕਹਿੰਦੀਆਂ ਨੇ ਕਿ ਇਹ ਗੋਲੀ ਨਾ ਚਲਾ। ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੇਖ ਸਕਦੇ ਹੋ, ਘਰ ਦੇ ਅੰਦਰ ਵੜ ਕੇ ਦੋ ਨੌਜਵਾਨਾਂ ਦੇ ਵੱਲੋਂ ਇੱਕ ਐਨ ਆਰ I ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਤਾੜ-ਤਾੜ ਦੀਆਂ ਆਵਾਜ਼ਾਂ ਆਉਂਦੀਆਂ ਨੇ। ਬੇਹੱਦ ਵੱਡੀ ਖਬਰ ਹੈ, ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਸੀਸੀਟੀਵੀ ਤਸਵੀਰਾਂ ਦੇ ਵਿੱਚ ਕੱਲੀ ਕੱਲੀ ਵਾਰਦਾਤ ਜਿਹੜੀ ਹੈ ਉਹ ਰਿਕਾਰਡ ਹੋਈ ਹੈ। ਕਿਸ ਤਰੀਕੇ ਦੇ ਨਾਲ ਇਹ ਦੋ ਨੌਜਵਾਨ ਘਰ ਦੇ ਅੰਦਰ ਵੜਦੇ ਨੇ ਤੇ ਤੜਕਸਾਰ ਅੰਦਰ ਵੜਦੇ ਹੀ ਐਨ ਆਰ I ਦੇ ਉੱਤੇ ਗੋਲੀਆਂ ਚਲਾ ਦਿੰਦੇ ਨੇ। ਉਸ ਦਾ ਜਿਹੜਾ ਬੱਚੇ ਹੁੰਦੇ ਨੇ ਘਰ ਦੇ ਵਿੱਚ, ਮਹਿਲਾਵਾਂ ਹੁੰਦੀਆਂ ਨੇ, ਹੱਥ ਜੋੜ ਕੇ ਉਹ ਬੇਨਤੀ ਕਰਦੀਆਂ ਨੇ, ਅਪੀਲ ਕਰਦੀਆਂ ਨੇ ਕਿ ਤੁਸੀਂ ਗੋਲੀ ਨਾ ਚਲਾਓ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਹੱਦ ਬੇਰਹਿਮੀ ਦੇ ਨਾਲ ਗੋਲੀਆਂ ਘਰ ਦੇ ਅੰਦਰ ਵੜ ਕੇ ਮਾਰੀਆਂ ਜਾਂਦੀਆਂ ਨੇ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਬੇਹੱਦ ਕਿਸ ਤਰੀਕੇ ਦੇ ਨਾਲ ਇਸ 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 ਦੱਸਦੇ ਕਿ ਇਰਾਦੇ ਦੇ ਨਾਲ ਕਿ ਉਸ ਨੂੰ ਮਾਰ ਦੇਵਾਂਗੇ, ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਪਰ ਦੱਸਦੇ ਕਿ ਹਾਲੇ ਕੋਈ ਇੱਕ ਖਬਰ ਸਾਹਮਣੇ ਨਹੀਂ ਆਈ ਹੈ ਕਿ ਗੋਲੀਆਂ ਚਲਾਉਣ ਤੋਂ ਬਾਅਦ ਉਸ ਵਿਅਕਤੀ ਦੀ ਮੌਤ ਹੋਈ ਹੈ ਕਿ ਨਹੀਂ, ਪਰ ਗੋਲੀਆਂ ਜ਼ਰੂਰ ਚਲਾਈਆਂ ਗਈਆਂ ਨੇ। ਦੇਖ ਸਕਦੇ ਹੋ ਕਿ ਕੀ ਹਾਲ ਹੋ ਚੁੱਕਿਆ ਹੈ, ਲੋਕ ਕਿਸ ਕਦਰ ਇਨਸੈਂਸਿਟਿਵ ਹੋ ਚੁੱਕੇ ਨੇ। ਘਰ ਦੇ ਅੰਦਰ ਵੜ ਕੇ ਛੋਟੇ-ਛੋਟੇ ਬੱਚਿਆਂ ਦੇ ਸਾਹਮਣੇ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਦੇ ਉੱਤੇ ਜਿਹੜਾ ਹੈ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਵਿਅਕਤੀ ਫਿਲਹਾਲ ਜ਼ਖਮੀ ਦੱਸੇ ਜਾ ਰਿਹਾ ਹੈ। ਘਰ ਦੇ ਸਾਹਮਣੇ, ਘਰਦਿਆਂ ਦੇ ਸਾਹਮਣੇ, ਛੋਟੇ-ਛੋਟੇ ਬੱਚਿਆਂ ਦੇ ਸਾਹਮਣੇ ਇਹ ਗੋਲੀਆਂ ਚਲਾਈਆਂ ਗਈਆਂ ਨੇ। ਘਰ ਦੇ ਅੰਦਰ ਵੜ ਕੇ ਤੜਕਸਾਰ ਰੱਬ ਦਾ ਨਾਮ ਲੈਣ ਦਾ ਵੇਲਾ ਹੁੰਦਾ ਹੈ ਤੇ ਇਹ ਦੋ ਨੌਜਵਾਨ ਇਸ ਆਲੀਸ਼ਾਨ ਕੋਠੀ ਦੇ ਅੰਦਰ ਵੜਦੇ ਨੇ ਤੇ ਇਸ ਐਨ ਆਰ I ਦੇ ਉੱਤੇ ਗੋਲੀਆਂ ਚਲਾ ਦਿੰਦੇ ਨੇ। ਨਿੱਕੇ ਨਿੱਕੇ ਬੱਚੇ ਹੱਥ ਜੋੜ ਕੇ ਕਹਿੰਦੇ ਨੇ, ਮਹਿਲਾਵਾਂ ਜਿਹੜੀਆਂ ਨੇ ਘਰ ਦੇ ਅੰਦਰ ਹੱਥ ਜੋੜ ਕੇ ਕਹਿੰਦੀਆਂ ਨੇ ਕਿ ਇਹ ਗੋਲੀ ਨਾ ਚਲਾਓ, ਤੁਸੀਂ ਛੱਡ ਦਿਓ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਤੁਹਾਨੂੰ ਆਡੀਓ ਅਸੀਂ ਤੱਕ ਨਹੀਂ ਸੁਣਾ ਸਕਦੇ ਕਿ ਇੰਨੀ ਭਾਵੁਕ ਕਰ ਦੇਣ ਵਾਲੀਆਂ ਅਤੇ ਖੌਫਨਾਕ ਇਹ ਆਡੀਓ ਹੈ, ਕਿਉਂਕਿ ਇਸ ਦੇ ਵਿੱਚ ਗੋਲੀਆਂ ਚੱਲ ਰਹੀਆਂ ਨੇ ਤਾੜ-ਤਾੜ ਤੇ ਬਿਲਕੁਲ ਬੇਰਹਿਮੀ ਦੇ ਨਾਲ ਇਸ ਘਰ ਦੇ ਅੰਦਰ ਵੜ ਕੇ ਤੜਕਸਾਰ ਐਨ ਆਰ I ਦੇ ਉੱਤੇ ਇਹ ਗੋਲੀਆਂ ਚਲਾਈਆਂ ਗਈਆਂ ਨੇ। ਦੱਸ ਦਈਏ ਕਿ ਫਿਲਹਾਲ ਜ਼ਖਮੀ ਦੀ ਖਬਰ ਆ ਰਹੀ ਹੈ, ਇਹ ਐਨ ਆਰ I ਜ਼ਖਮੀ ਦੱਸਿਆ ਜਾ ਰਿਹਾ ਹੈ। ਮੌਕੇ ਦੀ ਖਬਰ ਜਿਹੜੀ ਤੁਹਾਨੂੰ ਦੱਸ ਰਹੇ ਹਾਂ ਬੇਹੱਦ ਹੈਰਾਨ ਕਰਨ ਵਾਲੀ ਹੈ। ਅਕਸਰ ਦੇਖਿਆ ਜਾਂਦਾ ਹੈ ਕਿ ਗੋਲੀਬਾਰੀ ਦੀ ਖਬਰ ਆਉਂਦੀ ਹੈ, ਕਿਤੇ ਗੋਲੀ ਚੱਲਦੀਆਂ ਨੇ, ਪਰ ਇਹ ਬੇਹੱਦ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਆਖਰਕਾਰ ਚੱਲ ਕੀ ਰਿਹਾ ਹੈ। ਘਰ ਦੇ ਅੰਦਰ ਵੜ ਕੇ ਤੜਕਸਾਰ ਜਦੋਂ ਲੋਕ ਉੱਠੇ ਹੁੰਦੇ ਨੇ, ਰੱਬ ਦਾ ਨਾਮ ਲੈਂਦੇ ਨੇ, ਆਪਣੇ ਕੰਮ ਧੰਦਿਆਂ ਤੇ ਜਾਣ ਦੀ ਤਿਆਰੀ ਕਰ ਰਹੇ ਹੁੰਦੇ ਨੇ, ਉਸੇ ਵੇਲੇ ਇਹ ਦੋ ਨੌਜਵਾਨ ਘਰ ਦੇ ਅੰਦਰ ਵੜਦੇ ਨੇ ਤੇ ਇਸ ਐਨ ਆਰ I ਦੇ ਉੱਤੇ ਤਾੜ-ਤਾੜ ਗੋਲੀਆਂ ਵਰਾ ਦਿੰਦੇ ਨੇ। ਬਿਲਕੁਲ ਕਿਸ ਤਰੀਕੇ ਦੇ ਨਾਲ ਇਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਘਰ ਦੇ ਵਿੱਚ ਔਰਤਾਂ ਹੁੰਦੀਆਂ ਨੇ, ਘਰ ਦੇ ਵਿੱਚ ਛੋਟੇ-ਛੋਟੇ ਬੱਚੇ ਹੁੰਦੇ ਨੇ, ਹੱਥ ਜੋੜ ਕੇ ਬੱਚਾ ਦੇਖ ਸਕਦੇ ਹੋ ਤੁਸੀਂ, ਉਸ ਦੇ ਇਸ਼ਾਰੇ ਦੇਖ ਸਕਦੇ ਹੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਕਿ ਗੋਲੀ ਨਾ ਚਲਾਓ ਇਹਨਾਂ ਦੇ ਉੱਤੇ। ਉਹ ਉਸ ਦਾ ਪਿਤਾ ਵੀ ਹੋ ਸਕਦਾ ਹੈ ਜਾਂ ਘਰ ਦਾ ਮੈਂਬਰ ਹੋਵੇਗਾ, ਉਹ ਹੱਥ ਜੋੜ ਕੇ ਅਪੀਲ ਕਰਦਾ ਹੁੰਦਾ ਹੈ। ਜਿਹੜੇ ਵੀ ਇੱਥੇ ਨੌਜਵਾਨ ਆਏ ਹੁੰਦੇ ਨੇ, ਉਹ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾ ਰਹੀਆਂ ਹੁੰਦੀਆਂ ਨੇ, ਉਹ ਕੋਸ਼ਿਸ਼ ਕਰਦੇ ਨੇ ਕਿ ਗੋਲੀਆਂ ਪੂਰੀਆਂ ਚਲਾ ਦਿੱਤੀਆਂ ਜਾਣ, ਜੋ ਵੀ ਪਿਸਤਲ ਸੀ ਉਹਨਾਂ ਦੇ ਕੋਲ ਉਹ ਸਾਰੀਆਂ ਗੋਲੀਆਂ ਜਿਹੜੀਆਂ ਨੇ ਮਾਰ ਦਿੱਤੀਆਂ ਜਾਣ। ਪਰ ਤੁਸੀਂ ਦੇਖਦੇ ਹੋ ਕਿ ਜਿਹੜੇ ਇਹ ਮੁਲਜ਼ਮ ਸੀਗੇ ਉੱਥੇ ਖੜ ਕੇ ਗੋਲੀਆਂ ਵਾਰ-ਵਾਰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ ਤੇ ਗੋਲੀਆਂ ਚਲਾਉਣ ਤੋਂ ਬਾਅਦ ਇਹ ਵਿਅਕਤੀ ਜਿਹੜਾ ਡਿੱਗ ਜਾਂਦਾ ਹੈ ਉੱਥੇ। ਤਾਂ ਦੇਖ ਸਕਦੇ ਹੋ ਜ਼ਖਮੀ ਦੱਸਿਆ ਜਾ ਰਿਹਾ ਹੈ ਇਹ ਐਨ ਆਰ ਆਈ, ਤੇ ਇਸ ਦੇ ਘਰ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਮੈਂਬਰ ਮੌਜੂਦ ਹੁੰਦੇ ਨੇ। ਬੇਹੱਦ ਵੱਡਾ ਘਰ ਹੈ, ਆਲੀਸ਼ਾਨ ਘਰ ਹੈ ਤੇ ਸ਼ਰੇਆਮ ਘਰ ਦੇ ਅੰਦਰ ਵੜ ਕੇ ਕਿਸ ਤਰੀਕੇ ਦੇ ਨਾਲ ਇਹ ਗੋਲੀਆਂ ਚਲਾਈਆਂ ਗਈਆਂ ਨੇ, ਐਨ ਆਰ ਆਈ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਦੇ ਪਿੱਛੇ ਜਿਹੜੀ ਹੈ ਕਾਰਨ ਉਹ ਦੱਸਿਆ ਜਾ ਰਿਹਾ ਹੈ ਕਿ ਫਿਰੌਤੀ ਦਾ ਹੈ, ਪਰ ਹਾਲੇ ਕਿ ਕੋਈ ਪੁਸ਼ਟੀ ਜਿਹੜੀ ਹੈ ਨਹੀਂ ਹੋਈ ਹੈ। ਪੁਲਿਸ ਵੱਲੋਂ ਬਣਦੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰਿਆਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਹੈ। ਤਾਂ ਬੇਹੱਦ ਵੱਡੀ ਖਬਰ ਹੈ ਪੰਜਾਬ ਦੇ ਵਿੱਚ ਵਸਦੇ ਹਰ ਇੱਕ ਵਸਨੀਕ ਲਈ, ਕਿਉਂਕਿ ਅਜਿਹੇ ਹਾਲਾਤ ਹੋਏ ਪਏ ਨੇ ਕਿ ਇੱਕ ਬੰਦਾ ਆਪਣੇ ਘਰ ਦੇ ਅੰਦਰ ਵੀ ਸੇਫ ਨਹੀਂ ਹੈ। ਦੇਖ ਸਕਦੇ ਹੋ ਗੋਲੀਆਂ ਘਰ ਦੇ ਅੰਦਰ ਵੜ ਕੇ ਮਾਰੀਆਂ ਗਈਆਂ ਨੇ, ਐਨ ਆਰ ਆਈ ਜ਼ਖਮੀ ਕੀਤਾ ਗਿਆ ਹੈ। ਛੋਟਾ ਛੋਟੇ ਛੋਟੇ ਬੱਚੇ ਜਿਹੜੇ ਨੇ, ਮਹਿਲਾਵਾਂ ਨੇ, ਦੇਖ ਸਕਦੇ ਹੋ ਘਰ ਦੇ ਅੰਦਰ ਇਹਨਾਂ ਦੇ ਸਾਹਮਣੇ ਗੋਲੀਆਂ ਮਾਰੀਆਂ ਗਈਆਂ ਨੇ। ਕਿਸ ਤਰੀਕੇ ਦੇ ਨਾਲ ਬੇਹੱਦ ਖੌਫਨਾਕ ਇਹ ਤਸਵੀਰਾਂ ਨੇ, ਸੀਸੀਟੀਵੀ ਦੇ ਵਿੱਚ ਸਾਰੀ ਵਾਰਦਾਤ ਜਿਹੜੀ ਹੈ ਉਹ ਕੈਦ ਹੋਈ ਹੈ। ਤੁਸੀਂ ਵੀ ਦੇਖ ਕੇ ਤਸਵੀਰਾਂ ਹੈਰਾਨ ਹੋ ਜਾਓਗੇ ਕਿ ਆਖਿਰਕਾਰ ਇਹ ਤਸਵੀਰਾਂ ਇੱਥੇ ਹੀ ਹੈ ਕਿ ਅਸੀਂ ਇੱਥੇ ਹੀ ਰਹਿ ਰਹੇ ਹਾਂ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਦੋ ਨੌਜਵਾਨ ਨੇ ਅੰਦਰ ਆਉਂਦੇ ਨੇ, ਦੋਵਾਂ ਦੇ ਕੋਲ ਹਥਿਆਰ ਹੁੰਦੇ ਨੇ। ਅੰਦਰ ਵੜਦੇ ਸਾਰ ਕਿਸ ਤਰੀਕੇ ਦੇ ਨਾਲ ਇਸ ਐਨ ਆਰ ਆਈ ਦੇ ਕਨਪੱਟੀ ਦੇ ਉੱਤੇ, ਸਿਰ ਦੇ ਉੱਤੇ ਇਹ ਪਿਸਤਲ ਤਾਨ ਦਿੱਤੀ ਜਾਂਦੀ ਹੈ ਤੇ ਕੁਝ ਗੱਲਾਂ ਪਹਿਲਾਂ ਕਹੀ ਜਾਂਦੀਆਂ ਨੇ। ਉਸ ਤੋਂ ਬਾਅਦ ਉਸ ਦੀ ਨਾਲ ਇੱਕ ਬੀਬੀ ਖੜੀ ਹੁੰਦੀ ਹੈ, ਉਹ ਬੀਬੀ ਰਿਕੁਐਸਟਾਂ ਕਰਦੀ ਹੁੰਦੀ ਹੈ ਕਿ ਤੁਸੀਂ ਮੇਰੇ ਇਸ ਬੰਦੇ ਨੂੰ ਛੱਡ ਦਿਓ, ਛੱਡ ਦਿਓ, ਪਰ ਇਸ ਦੇ ਬਾਵਜੂਦ ਉਹ ਗੋਲੀ ਮਾਰ ਦਿੰਦੇ ਨੇ। ਅੰਦਰ ਵੜਦੇ ਸਾਰ ਕੁਝ ਦਸ ਤੋਂ ਪੰਦਰਾਂ ਸਕਿੰਟਾਂ ਦੇ ਅੰਦਰ ਇਹ ਗੋਲੀ ਮਾਰ ਕੇ ਕਿਸ ਤਰੀਕੇ ਦੇ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਉਸ ਦੇ ਬਾਵਜੂਦ ਇਹ ਹੋਰ ਗੋਲੀਆਂ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉੱਥੇ ਇਹਨਾਂ ਦੀ ਸ਼ਾਇਦ ਪਿਸਟਲ ਜਿਹੜੀ ਨਹੀਂ ਚੱਲਦੀ। ਫਿਰ ਵੀ ਦੱਸਿਆ ਜਾ ਰਿਹਾ ਹੈ ਕਿ ਤਿੰਨ ਗੋਲੀਆਂ ਮਾਰੀਆਂ ਗਈਆਂ ਨੇ ਇਸ ਐਨ ਆਰ ਆਈ ਨੂੰ। ਬੇਹੱਦ ਵੱਡੀ ਖਬਰ ਹੈ। ਦੱਸ ਦਈਏ ਕਿ ਇਹ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਉਹ ਅੰਮ੍ਰਿਤਸਰ ਦੇ daburji ਇਲਾਕੇ ਦੀਆਂ ਨੇ, ਜਿੱਥੇ ਤੜਕਸਾਰ ਹੀ ਇੱਕ ਘਰ ਦੇ ਅੰਦਰ ਵੜ ਕੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ।
ਘਰ ਦੇ ਅੰਦਰ ਵੜ ਕੇ ਨੌਜਵਾਨਾਂ ਦੇ ਵੱਲੋਂ ਇਹ ਗੋਲੀਆਂ ਜਦੋਂ ਚਲਾਈਆਂ ਜਾਂਦੀਆਂ ਨੇ ਤਾਂ ਸਾਰੀ ਵਾਰਦਾਤ ਜਿਹੜੀ ਹੈ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ, ਸੀਸੀਟੀਵੀ ਕੈਮਰਿਆਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਪਿੰਡ daburji 'ਚ ਇਹ ਸ਼ਰੇਆਮ ਤੜਕਸਾਰ ਦਿਨ ਦਿਹਾੜੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਘਰ ਦੇ ਅੰਦਰ ਲੱਗਾ ਸੀਸੀਟੀਵੀ ਕੱਲੀ ਕੱਲੀ ਇਸ ਵਾਰਦਾਤ ਦਾ ਜਿਹੜਾ ਗਵਾਹ ਹੈ। ਇਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਐਂਗਲ ਵੀ ਦੇਖ ਸਕਦੇ ਹੋ, ਦੋ ਐਂਗਲ ਨੇ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਹੋਏ ਸੀ, ਸਾਰੇ ਤਰੀਫੇ ਸਾਰੇ ਤਰਫ ਤੋਂ ਜਿਹੜੇ ਕਵਰ ਹੋਈ ਹੈ ਇਹ ਵਾਰਦਾਤ। ਪਹਿਲਾਂ ਤੁਸੀਂ ਦੇਖਦੇ ਹੋ ਕਿ ਉਹ ਐਂਟਰ ਕਰਦੇ ਨੇ ਤੇ ਐਂਟਰ ਕਰਦੇ ਹੀ ਸਿਰ ਦੇ ਉੱਤੇ ਬੰਦੂਕ ਤਾਣ ਦਿੱਤੀ ਜਾਂਦੀ ਹੈ ਤੇ ਦੂਸਰਾ ਜਦੋਂ ਉਹ ਬੇਹੱਦ ਕਲੋਜ਼ ਆ ਕੇ ਉਸ ਦੇ ਵੱਲੋਂ ਗੋਲੀ ਮਾਰੀ ਜਾਂਦੀ ਹੈ ਇਹਨਾਂ ਨੌਜਵਾਨਾਂ ਦੇ ਵੱਲੋਂ। ਬੀਬੀ ਵੀ ਇੱਕ ਨਾਲ ਖੜੀ ਹੁੰਦੀ ਹੈ, ਛੋਟਾ ਬੱਚਾ ਵੀ ਹੱਥ ਜੋੜ ਕੇ ਬੇਨਤੀ ਕਰ ਰਿਹਾ ਹੁੰਦਾ, ਅਪੀਲ ਕਰ ਰਿਹਾ ਹੁੰਦਾ ਹੈ ਕਿ ਤੁਸੀਂ ਗੋਲੀ ਨਾ ਮਾਰੋ, ਛੱਡ ਦਿਓ, ਗੋਲੀ ਨਾ ਮਾਰੋ। ਪਰ ਇਹ ਬਿਲਕੁਲ ਬੇਰਹਿਮੀ ਦੇ ਨਾਲ, ਬੇਦਰਦੀ ਦੇ ਨਾਲ ਇਹਨਾਂ ਦੋ ਨੌਜਵਾਨਾਂ ਦੇ ਵੱਲੋਂ ਗੋਲੀਆਂ ਮਾਰ ਕੇ, ਤਾੜ-ਤਾੜ ਗੋਲੀਆਂ ਮਾਰ ਕੇ ਕਿਸ ਤਰੀਕੇ ਦੇ ਨਾਲ ਇਸ ਐਨ ਆਰ ਆਈ ਨੂੰ ਜ਼ਖਮੀ ਕੀਤਾ ਜਾਂਦਾ ਹੈ। ਹਾਲਾਂਕਿ ਹਾਲੇ ਤੱਕ ਕੋਈ ਅਧਿਕਾਰਕ ਪੁਸ਼ਟੀ ਨਹੀਂ ਆਈ ਹੈ ਕਿ ਇਹ ਗੋਲੀਆਂ ਚਲਾਈਆਂ ਕਿਉਂ ਗਈਆਂ ਨੇ, ਪਰ ਮਾਮਲਾ ਜਿਹੜਾ ਹੈ ਉਹ ਫਿਰੌਤੀ ਦਾ ਦੱਸਿਆ ਜਾ ਰਿਹਾ ਹੈ ਕਿ ਫਿਰੌਤੀ ਦੇ ਚੱਕਰ ਦੇ ਵਿੱਚ ਘਰ ਦੇ ਅੰਦਰ ਵੜ ਕੇ ਇਹ ਗੋਲੀਆਂ ਚਲਾਈਆਂ ਗਈਆਂ ਨੇ। ਅੰਮ੍ਰਿਤਸਰ ਦੇ ਪਿੰਡ daburji ਜਿੱਥੇ ਇਹ ਘਰ ਸੀ, ਬੇਹੱਦ ਵੱਡਾ ਘਰ ਹੈ। ਸੀਸੀਟੀਵੀ ਦੇ ਵਿੱਚ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਘਰ ਦੇ ਵਿੱਚ ਇੱਕ ਉਹਨਾਂ ਦਾ ਸਰਵੈਂਟ ਵੀ ਦੇਖ ਸਕਦੇ ਹੋ, ਉਹ ਵੀ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਆਪਣੇ ਮਾਲਕ ਨੂੰ, ਇਸ ਐਨ ਆਰ ਆਈ ਨੂੰ, ਪਰ ਉਹ ਕਿਸੇ ਦੀ ਨਹੀਂ ਸੁਣਦੇ, ਨਾ ਉਹ ਛੋਟੇ ਬੱਚੇ ਦੀ ਸੁਣਦੇ ਨੇ, ਨਾ ਘਰ ਦੇ ਵਿੱਚ ਜਿਹੜੀਆਂ ਮਹਿਲਾਵਾਂ ਸੀਗੀਆਂ ਉਹਨਾਂ ਦੀ ਸੁਣਦੇ ਨੇ, ਕਿਸੇ ਦੀ ਨਹੀਂ ਸੁਣਦੇ। ਤੇ ਚਲਦੀ ਹੈ ਤਾਂ ਸਿਰਫ ਇੱਕ ਚੀਜ਼, ਉਹ ਚਲਦੀ ਹੈ ਗੋਲੀ। ਤਿੰਨ ਵਾਰੀ ਆਵਾਜ਼ ਆਉਂਦੀ ਹੈ ਤਾੜ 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 ਦੀ ਤੇ ਤਿੰਨ ਗੋਲੀਆਂ ਜਿਹੜੀਆਂ ਨੇ ਉਸ ਦੇ ਜ਼ਿਹਨ ਦੇ ਵਿੱਚ ਉਤਾਰ ਦਿੱਤੀਆਂ ਜਾਂਦੀਆਂ ਨੇ। ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ ਨੇ ਕਿ ਇਹ ਤਸਵੀਰਾਂ ਪੰਜਾਬ ਦੀਆਂ ਹੀ ਨੇ। ਇਹ ਬੇਹੱਦ ਲੋਕ ਹੈਰਾਨ ਨੇ ਕਿ ਆਖਿਰਕਾਰ ਦਿਨ ਦਿਹਾੜੇ ਤੜਕਸਾਰ ਤੜਕਸਾਰ ਰੱਬ ਦਾ ਜਿਹੜਾ ਵੇਲਾ ਕਿਹਾ ਜਾਂਦਾ ਹੈ ਕਿ ਲੋਕ ਸਵੇਰੇ ਉੱਠ ਕੇ ਰੱਬ ਦਾ ਨਾਮ ਲੈਂਦੇ ਨੇ, ਆਪਣੇ ਕੰਮ ਧੰਦਿਆਂ ਦੀ ਸ਼ੁਰੂਆਤ ਕਰਦੇ ਨੇ, ਪਰ ਇਹ ਦੋ ਨੌਜਵਾਨ ਘਰ ਦੇ ਅੰਦਰ ਵੜਦੇ ਨੇ, ਇਸ ਐਨ ਆਰ ਆਈ ਦੇ ਘਰ ਦੇ ਅੰਦਰ, ਤੇ ਅੰਦਰ ਵੜਦੇ ਸਾਰ ਹੀ ਉਸ ਦੀ ਕਨਪੱਟੀ ਦੇ ਉੱਤੇ, ਉਸ ਦੇ ਸਿਰ ਦੇ ਉੱਤੇ ਪਿਸਤਲ ਰੱਖ ਦਿੱਤੀ ਜਾਂਦੀ ਹੈ। ਤੇ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਸਾਰਾ ਐਕਸ਼ਨ ਜੋ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਨਿੱਕਾ ਜਿਹਾ ਉੱਥੇ ਬੱਚਾ ਹੁੰਦਾ ਹੈ ਜਿਹੜਾ ਕਿ ਹੱਥ ਜੋੜ ਕੇ ਉਸ ਵਿਅਕਤੀ ਨੂੰ, ਉਹਨਾਂ ਦੋਵੇਂ ਜਿਹੜੇ ਮੁਲਜ਼ਮ ਨੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਉਹਨਾਂ ਨੂੰ ਅਪੀਲ ਕਰਦਾ ਹੁੰਦਾ ਹੈ ਕਿ ਛੱਡ ਦਿਓ, ਛੱਡ ਦਿਓ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਉਹ ਬੇਹੱਦ ਦਰਦਨਾਕ ਤੇ ਭਾਵੁਕ ਕਰ ਦੇਣ ਵਾਲੇ ਵੀ ਤਸਵੀਰਾਂ ਨੇ ਕਿ ਉਹ ਨਿੱਕਾ ਜਿਹਾ ਬੱਚਾ ਅਤੇ ਜਿਹੜੀਆਂ ਮਹਿਲਾਵਾਂ ਹੁੰਦੀਆਂ ਨੇ ਉਹ ਅਪੀਲ ਕਰਦੀਆਂ ਰਹਿ ਜਾਂਦੀਆਂ ਨੇ, ਪਰ ਉਹ ਬੇਦਰਦੀ ਦੇ ਨਾਲ ਬਿਲਕੁਲ ਕਿਸੇ ਦੀ ਨਹੀਂ ਸੁਣਦੇ ਤੇ ਤਾੜ ਤਾੜ।
ਓਏ ਯਾਰ, ਇੱਕ ਮਿੰਟ।
ਉਹ ਨਿਆਣੇ ਨੂੰ ਲਿਆ।
ਹੱਥ ਛੱਡੋ, ਹੱਥ ਨਾ ਫੜੋ ਮੇਰਾ, ਹੱਥ ਨਾ ਫੜੋ ਮੇਰਾ।
ਉਹ ਮੇਰੀ ਗੱਲ ਸੁਣ। ਓਕੇ, ਲੋੜ ਹੈ ਫਿਰ ਨਾ।
ਚਲੋ ਚਲੋ, ਇੱਥੇ ਹੀ ਵੀਰ ਜੀ, ਹੱਥ ਨਹੀਂ ਮੈਂ
ਇੱਥੇ ਹੀ ਮੇਰੀ ਗੱਲ ਸੁਣ ਯਾਰ। ਉਹ ਹੈਲੋ, ਮਾਰ ਦੇ, ਮਾਰ ਦੇ, ਮਾਰ ਦੇ, ਮਾਰ।
ਜਿੱਦਾਂ।